ਬੀਤੇ ਦਿਨੀ ਅਜਨਾਲਾ ਦੇ ਇੱਕ ਪੁਲ ਤੇ ਟਰੈਕਟਰ ਟਰਾਲੀ ਤੇ ਬੱਸ ਵਿਚਕਾਰ ਹੋਈ ਦਰ ਘਟਨਾ ਚ 22 ਸਾਲਾ ਕਿਸਾਨ ਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਮੌਕੇ ਤੇ ਜਾ ਕੇ ਹੁਣ ਕੁਲਦੀਪ ਸਿੰਘ ਧਾਲੀਵਾਲ ਨੇ ਜਗ੍ਹਾ ਦਾ ਜਾਇਜ਼ਾ ਲਿਆ ਤੇ ਹਾਦਸੇ ਦੇ ਕਾਰਨ ਪੁਲ ਦੀ ਘੱਟ ਚੌੜਾਈ ਦੱਸਿਆ ਜਾ ਰਿਹਾ ਇਸ ਮੌਕੇ ਕੈਬਨਟ ਮੰਤਰੀ ਨੇ ਐਲਾਨ ਕੀਤਾ ਹੈ ਕਿ ਉਹਨਾਂ ਵੱਲੋਂ ਪੁਲ ਦੀ ਚੌੜਾਈ ਨੂੰ ਵਧਾਇਆ ਜਾਵੇਗਾ ਅੱਲਾ ਸ਼ਾਹੀ ਬੜਾ ਦੁਖਦਾਈ ਹਾਦਸਾ ਜਿਹੜਾ ਵਾਪਰਿਆ ਇੱਕ ਸਾਡਾ ਕਿਸਾਨ ਵੀਰ ਜਿਹੜਾ ਗੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀ ਤੇ ਅੱਗੋਂ ਬੱਸ ਆ ਗਈ। ਉਹ ਦੋਵਾਂ ਦਾ ਤਵਾਜਨ ਜਿਹੜਾ ਖਰਾਬ ਹੋ ਗਿਆ ਤੇ ਪ੍ਰੈਟਰ ਟਰਾਲੀ ਥੱਲੇ ਜਾ ਕੇ ਡਿੱਪੇ ਤੇ ਡਰਾਈਵਰ ਨੌਜਵਾਨ ਮੁੰਡਾ ਸੀਗਾ। ਉਹ ਥੱਲੇ ਆ ਕੇ ਉਹਦੀ ਡੈਥ ਹੋ ਗਈ। ਮੈਂ ਉਹ ਦੇਖਣ ਆਇਆ ਸੀਗਾ। ਮੈਂ ਦੇਖਿਆ ਕਿ ਪੋਲ ਥੋੜਾ ਗੰਨੇ ਦੀ ਟਰਾਲੀ ਦੇ ਹਿਸਾਬ ਨਾਲ ਜਿਹੜਾ ਚੌੜਾ ਘਟ ਹੈ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਪੋਲ ਨੂੰ ਵੀ ਚੌੜਾ ਕਰਾਵਾਂਗੇ। ਔਰ ਇਸ ਲੜਕੇ ਦੇ ਪਰਿਵਾਰ ਦੀ ਮਾਲੀ ਮਤਲੀ ਸਰਕਾਰ ਕੋਲ ਜਿਹੜੀ ਕਰਵਾਵਾਂਗੇ ਇਹ ਮਤਲਬ ਜਿਹੜਾ ਅਸੀਂ ਕਿਉਂਕਿ ਖੇਤੀ ਨਾਲ ਸੰਬੰਧਤ ਹੈ ਮਾਰਕੀਟ ਕਮੇਟੀ ਦੇ ਚੇਅਰਮੈਨ ਮੇਰੇ ਨਾਲ ਨੇ ਅਸੀਂ ਮਾਰਕੀਟ ਕਮੇਟੀ ਵੱਲੋਂ ਵੀ ਇਹਦਾ ਕੇਸ ਪੜਾ ਕੇ ਜਿਹੜਾ ਪੰਜਾਬ ਸਰਕਾਰ ਨੂੰ ਜਿਹੜਾ ਭੇਜਾਂਗੇ ਬਹੁਤ ਦੁੱਖ ਹੋਇਆ ਨੌਜਵਾਨ ਮੁੰਡਾ ਸਾਡਾ ਡਰਾਈਵਰ ਸੀਗਾ ਜਿਹਦੀ ਡੈਥ ਹੋ ਗਈ ਇਸ ਕਰਕੇ ਮੈਂ ਦੇਖਣ ਆਇਆ ਸੀਗਾ ਮੌਕਾ ਦੇਖਣ ਮਤਲਬ ਦੇਖਾ ਕਿ ਪੁਲ ਦੀ ਜਿਹੜੀ ਸਾਈਡਾਂ ਕਾਫੀ ਬਰਾਦ ਪੁਰਾਣੀਆਂ ਨੇ ਮਰਮਮਤ ਉਹਨਾਂ ਦੀ ਹੋਰ ਵੀ ਕਈ ਪੁਲ ਹੈਗੇ ਜਿਨ੍ਹਾਂ ਦੇ ਕੋਨੇ ਪੋਲ ਹੈ ਜਿਨ੍ਹਾਂ ਦੇ ਤੇ ਰੇਲਿੰਗ ਨਹੀਂ ਹੈਗੀਆਂ ਉਹਨਾਂ ਲਈ ਕੀ ਪਰਬੰਧ ਕੀਤਾ ਜਾਵੇ ਨਹੀਂ ਜੀ ਇਹਦਾ ਕਰਦੇ ਆ ਇਹ ਤੇ ਜਿਹੜਾ ਮਤਲਬ ਪੁਲਾਂ ਦੇ ਉੱਤੇ ਰੇਲਿੰਗ ਨਹੀਂ ਆਗੀਆਂ ਉਹਨਾਂ ਦੀਆਂ ਰੇਲਿੰਗ ਬਗੈਰ ਜਿਹੜੀਆਂ ਆਪਾਂ ਵਧੀਆ ਠਾਕ ਦੇ ਨਾਲ ਪਰਵਾ ਕੇ ਦੇ ਦਿੰਦੇ ਆ ਮਤਲਬ ਬਾੜੀ ਗੱਲ ਵੈ ਕਦੀ ਇੱਥੇ ਕੱਟਣਾ ਵਾਪਸ ਨਹੀਂ ਦੀ ਸੀ ਇਹ ਪਹਿਲੀ ਵਾਰ ਹੀ ਮਤਲਬ ਪਿਛਲੇ ਤਾਂ 15 ਸਾਲ ਚ ਪਹਿਲੀ ਵਾਰ ਦਿੱਤਾ ਹੋਇਆ ਪਰ ਕਿਉਂਕਿ ਵਾਸ ਤੇ ਪ੍ਰੋਜੈਕਟ ਜਿਹੜਾ ਅੰਮੋ ਸਾਹਮਣੇ ਹੋ ਗਿਆ ਇਸ ਕਰਕੇ ਮੁੰਡ ਫਾਦੇਲੇ ਪੁਲ ਠੀਕ ਨਹੀਂ ਕੇ ਪੁਲ ਉੱਪਰ ਠੀਕ ਕਰਾ ਹਾਂ ਦੱਸ ਦिए ਕਿ ਨੌਜਵਾਨ ਟਰੈਕਟਰ ਤੇ ਪੁਲ ਉੱਪਰੋਂ ਗੁਜ਼ਰ ਰਿਹਾ ਸੀ ਇਸੇ ਦਰਮਿਆਨ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ ਬਿਊਰੋ ਰਿਪੋਰਟ ਚਿਕਿਆ ਟੀਵੀ ਬੀਤੇ ਦਿਨੀ ਅਜਨਾਲਾ ਦੇ ਇੱਕ ਪੁਲ ਤੇ ਟਰੈਕਟਰ ਟਰਾਲੀ ਤੇ ਬੱਸ ਵਿਚਕਾਰ ਹੋਈ ਦਰ ਘਟਨਾ ਚ 22 ਸਾਲਾ ਕਿਸਾਨ ਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਮੌਕੇ ਤੇ ਜਾ ਕੇ ਹੁਣ ਕੁਲਦੀਪ ਸਿੰਘ ਧਾਲੀਵਾਲ ਨੇ ਜਗਾ ਦਾ ਜਾਇਜ਼ਾ ਲਿਆ ਤੇ ਹਾਦਸਾ ਦੇ ਕਾਰਨ ਪੁਲ ਦੀ ਘੱਟ ਚੌੜਾਈ ਦੱਸਿਆ ਜਾ ਰਿਹਾ ਇਸ ਮੌਕੇ ਕੈਬਨਟ ਮੰਤਰੀ ਨੇ ਐਲਾਨ ਕੀਤਾ ਹੈ ਕਿ ਉਹਨਾਂ ਵਲੋਂ ਪੁਲ ਦੀ ਚੜਾਈ ਨੂੰ ਵਧਾਇਆ ਜਾਵੇਗਾ ਅੱਲਾ ਛਾਵੀ ਬੜਾ ਦੁਖਦਾਈ ਹਾਦਸਾ ਜਿਹੜਾ ਵਾਪਰਿਆ ਇੱਕ ਸਾਡਾ ਕਿਸਾਨ ਵੀਰ ਜਿਹੜਾ ਕੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀ ਤੇ ਅੱਗੋਂ ਬੱਸ ਆ ਗਈ ਉਹ ਦੋਵਾਂ ਦਾ ਤਵਾਜਨ ਜਿਹੜਾ ਖਰਾਬ ਹੋ ਗਿਆ ਤੇ ਪਹਿਲੀ ਟਰਾਲੀ ਥੱਲੇ ਜਾ ਕੇ ਡਿੱਪੇ ਤੇ ਡਰਾਈਵਰ ਨੌਜਵਾਨ ਮੁੰਡਾ ਸੀਗਾ ਉਹ ਥੱਲੇ ਆ ਕੇ ਉਹਦੀ ਡੈਥ ਹੋ ਗਈ। ਮੈਂ ਉਹ ਦੇਖਣ ਆਇਆ ਸੀਗਾ। ਮੈਂ ਦੇਖਿਆ ਕਿ ਪੋਲ ਥੋੜਾ ਗੰਨੇ ਦੀ ਟਰਾਲੀ ਦੇ ਹਿਸਾਬ ਨਾਲ ਜਿਹੜਾ ਚੌੜਾ ਘਟ ਹੈ। ਆਪਾਂ ਕੋਸ਼ਿਸ਼ ਕਰਦੇ ਆਂ ਕਿ ਪੋਲ ਨੂੰ ਵੀ ਚੌੜਾ ਕਰਾਵਾਂਗੇ। ਔਰ ਇਸ ਲੜਕੇ ਦੇ ਪਰਿਵਾਰ ਦੀ ਮਾਲੀ ਮਰਤ ਵੀ ਸਰਕਾਰ ਕੋਲੋਂ ਜਿਹੜੀ ਕਰਵਾਵਾਂਗੇ। ਇਹ ਮਤਲਬ ਜਿਹੜਾ ਅਸੀਂ ਕਿਉਂਕਿ ਖੇਤੀ ਨਾਲ ਸੰਬੰਧਤ ਹੈ। ਮਾਰਕੀਟ ਕਮੇਟੀ ਦੇ ਚੇਅਰਮੈਨ ਮੇਰੇ ਨਾਲ ਨੇ। ਅਸੀਂ ਬਾੜਕੀਟ ਕਮੇਟੀ ਵੱਲੋਂ ਵੀ ਇਹਦਾ ਕੇਸ ਪੜਾ ਕੇ ਜਿਹੜਾ ਪੰਜਾਬ ਸਰਕਾਰ ਨੂੰ ਜਿਹੜਾ ਭੇਜਾਂਗੇ। ਬਹੁਤ ਦੁੱਖ ਹੋਇਆ ਨੌਜਵਾਨ ਮੁੰਡਾ ਸਾਡਾ ਡਰਾਈਵਰ ਸੀਗਾ ਜਿਹਦੀ ਡੈਥ ਹੋ ਗਈ ਇਸ ਕਰਕੇ ਮੈਂ ਦੇਖਣ ਆਇਆ ਸੀਗਾ ਮੋਕਾ ਦੇਖਣ ਮੈਂ ਤਾਂ ਦੇਖਿਆ ਕਿ ਪੁਲ ਦੀਆਂ ਜਿਹੜੀਆਂ ਸਾਈਡਾਂ ਕਾਫੀ ਪੁਰਾਤਨੀਆਂ ਨੇ ਮਰਮਤ ਉਹਨਾਂ ਦੀ ਹੋਰ ਵੀ ਕਈ ਪੁਲ ਹੈਗੇ ਜਿਨ੍ਹਾਂ ਦੇ ਕੋਨੇ ਪੁਲ ਹੈ ਜਿਨ੍ਹਾਂ ਦੇ ਉੱਤੇ ਰੇਲਿੰਗਾਂ ਨਹੀਂ ਹੈਗੀਆਂ ਉਹਨਾਂ ਲਈ ਕੀ ਪਰਬੰਧ ਕੀਤਾ ਜਾਏ ਨਹੀਂ ਨਹੀਂ ਇਹਦਾ ਕਰਦੇ ਆ ਇਹ ਤੇ ਜਿਹੜਾ ਮਤਲਬ ਪੁਲਾਂ ਦੇ ਉੱਤੇ ਰੇਲਿੰਗ ਨਹੀਂ ਹੈਗੀਆਂ ਉਹਨਾਂ ਦੀਆਂ ਰੇਲਿੰਗ ਬਗੈਰਾ ਜਿਹੜੀਆਂ ਆਪਾਂ ਵਧੀਆ ਧੱਕ ਦੇ ਨਾਲ ਪਰਵਾ ਕੇ ਦੇ ਦਿੰਦੇ ਆ ਮਤਲਬ ਇਹ ਬਾਡੀ ਗੱਲ ਵੈ ਕਦੀ ਇੱਥੇ ਕੱਟਣਾ ਵਾਪਸ ਨਹੀਂ ਦੀ ਸੀ ਇਹ ਪਹਿਲੀ ਵਾਰ ਹੀ ਮਤਲਬ ਪ ਪਰ ਕਿਉਂਕਿ ਵਸਤੇ ਟਰੈਕਟਰ ਜਿਹੜਾ ਅੰਮੋ ਸਾਹਮਣੇ ਹੋ ਗਿਆ ਇਸ ਕਰਕੇ ਮੁੰਡਾ ਮਤਲਬ ਜ਼ਿਆਦਾ ਸਾਡੇ ਕੋਲੋਂ ਚਲਾ ਗਿਆ ਪਰ ਜਿਹੜੇ ਪੋਲ ਠੀਕ ਨਹੀਂ ਗੇ ਪੋਲਾ ਪੱਠੀਕ ਦਾ ਦੱਸ ਦिए ਕਿ ਨੌਜਵਾਨ ਟਰੈਕਟਰ ਤੇ ਪੁਲ ਉੱਪਰੋਂ ਗੁਜ਼ਰ ਰਿਹਾ ਸੀ ਇਸੇ ਦਰਮਿਆਨ ਉਹ ਹਾਸੀ ਦਾ ਸ਼ਿਕਾਰ ਹੋ ਗਿਆ ਸੀ ਬਿਊਰੋ ਰਿਪੋਰਟ ਚਿੱਕਿਆ ਟੀਵੀ